ਬੜਾ ਦੁਖੀ ਦਰਦ ਇਹ ਨਾ ਕਹਿਣਾ ਕਿ ਬੜਾ ਜਦੋ ਜਿੱਦ ਕਰਕੇ ਤੇ ਫਸਲ ਪਾਲਦੀ ਆ ਉਹ ਦੌਖੇ ਹੋ ਕੇ ਤਾਂ ਹੁਣੇ ਵੇਖੋ ਆ ਜੋ ਜੀ ਹੁਣ ਹਾਲ ਤੋਂ ਡੀਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀਆਂ ਕਿ ਅੱਗ ਲੱਗ ਜਾਣੀ ਕੀ ਹੁਣ ਕੋਰਪੋਰੇਟ ਮਿਲਾਂ ਦਾ ਕੋਈ ਜਿਹੜਾ ਸਾਡੇ ਰੌਲਾ ਪਾਉਣ ਨਾ ਕੁਛ ਇਹਨਾਂ ਨੇ 50 60 ਕਰੋੜ ਪਾਤਾ ਹੁਣ ਵੀ ਮੇਰਾ خیال ਕਹਿੰਦਾ 250 ਕਰੋੜ ਦੇ ਲੱਗੇ ਛੱਕੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ ਤੇ ਸਰਕਾਰ ਦੀ ਨੰਦ ਨਰਾਹੀ ਦੇਖੋ ਤੁਸੀਂ ਪੀ ਪੌਣ ਦੀ ਬਜਾਏ ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣਿਆ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ ਨਾ ਲਾ ਕੇ 13 ਮਹੀਨੇ ਮੋਦੀ ਕੋ ਕਾਨੂੰਨ ਵਾਪਸ ਕਰਾ ਸਕਦੇ ਆ ਕੀ ਗੱਲ ਹੈ ਇਹ ਆ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ ਦੇਖੋ ਅੱਜ ਜਿਹੜੇ ਆ ਮੇਰੇ ਖਿਆਲ ਕਹਿੰਦਾ ਸਾਡੇ ਕੋ ਚਾਰ ਕੇ ਜੁਨੀਅਨ ਇੱਥੇ ਪਹੁੰਚਣਗੇ ਪਗੜੀ ਸੰਭਾਲ ਡੱਟਾ ਲੈਰ ਸਾਡੇ ਵੀਰ ਪਹੁੰਚ ਗਏ ਤੇ ਉਗਰਾਹ ਜੱਥੇਬੰਦੀ ਉਹ ਵੀ ਉਹਨੇ ਦੀ ਵੀ ਕਾਲ ਆਈ ਹੈ ਪਰਸੂ ਸਾਨੂੰ ਮਿਲ ਕੇ ਵੀ ਗਏ ਆ ਕੱਲ ਵੀ ਉਹਨਾਂ ਦੇ ਬੰਦੇ ਫੜ ਕੋ ਪਹੁੰਚੇ ਸੀ ਉਹ ਵੀ ਸਾਡੇ ਕੋਲ ਮੇਰੇ ਖਿਆਲ ਚਾਂਦੀ ਮਿੰਟਾਂ ਤੱਕ ਪਹੁੰਚਣ ਵਾਲੇ ਆ ਉਹਨਾਂ ਤੋਂ ਇਲਾਵਾ ਦਵਾਬਾ ਕਿਸਾਨ ਅਸ਼ਗਰਸ਼ ਕਮੇਟੀ ਆ ਜੰਗਵੀਰ ਸਿੰਘ ਜੀ ਚੋਹਾਨ ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਮੈਂ ਵੀ ਬੰਦੇ ਭੇਜਦਾ ਪ੍ਰਧਾਨ ਜੀ ਉੱਥੇ ਉਹ ਵੀ ਸ਼ਾਇਦ ਸਾਡੇ ਕੋਲ ਪਹੁੰਚਣਗੇ ਹੋਰ ਅੱਧਾ ਘੰਟਾ ਵੱਧੋ ਵੱਧ ਘੰਟਾ ਲੱਗ ਜਾ ਕਿਉਂਕਿ ਦੂਰੋਂ ਆਉਣਾ ਹੁੰਦਾ ਟਾਈਮ ਵੱਧ ਘਟ ਲੱਗ ਜਾਂਦਾ ਚਾਰਨ ਦੇ ਪੱਕੇ ਟੈਂਟ ਲਾਤੇ ਦੇਖੋ ਕਾਰਨ ਮੈਂ ਆਪਣੇ ਬੜਾ ਦੁਖੀ ਦਿਰ ਦੇਣਾ ਕਹਿਣਾ ਕਿ ਬੜਾ ਜਦੋ ਜਿੱਦ ਕਰਕੇ ਤੇ ਫਸਲ ਪਾਲਦੀ ਐ ਬਹੁਤ ਔਖੇ ਹੋ ਕੇ ਤਾਂ ਹੁਣੇ ਵੇਖੋ ਆ ਜਿਉ ਜਿਉ ਹੁਣ ਹਾਲਤ ਹੰਡੀ ਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀਆਂ ਕਿ ਅੱਗ ਲੱਗ ਜਾਣੀ ਕੀ ਹੋਣਾ ਫਸਲ ਆਪਣੇ ਬੱਚਿਆਂ ਵਾਂਗੂ ਪਾਲੀਦੀ ਐ ਸਿਰ ਬੱਚਿਆਂ ਨੂੰ ਆਪਣੇ ਐਡੇ ਵਧੀਆ ਵਧੀਆ ਸੰਦ ਬਣਾ ਕੇ ਲੋਕਾਂ ਨੇ ਬਣਾਇਆ ਜਿਹੜੇ ਜਦੋਂ ਖੜਦੇ ਆ ਆਪਾਂ ਮਿਲਾਂ ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ ਕੱਟ ਕੇ ਉਹਨੂੰ ਮੇਲ ਚ ਖੜਦੇ ਵੇਚਦੇ ਆ ਵੇਚਣ ਤੋਂ ਬਾਅਦ ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬਣਾ ਪੈਂਦਾ ਬੜਾ ਮਨ ਦੁਖੀ ਵੀ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਤੇ ਸੜਕਾਂ ਤੇ ਬਹਿ ਕੇ ਲੈਣੇ ਯਾਰ ਗੰਨੇ ਦੇ ਪੈਸੇ ਸਾਡੇ ਯਾਰ ਗੰਨੇ ਦੇ ਪੈਸੇ ਅੱਜ ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ ਤਿੰਨਾਂ ਮਹੀਨਾ ਚੱਲਿਆ ਉਸ ਦਿਨ 300 ਕੁਝ ਕਰੋੜ ਹੀ ਹੁਣ ਕੋਰਪੋਰੇਟ ਮਿਲਾਂ ਦਾ ਕੋਈ ਜਿਹੜਾ ਸਾਡੇ ਰੌਲਾ ਪਾਉਣ ਨਾ ਕੁਝ ਇਹਨਾਂ ਨੇ 50 60 ਕਰੋੜ ਪਾਤਾ ਹੁਣ ਵੀ ਮੇਰਾ ਖਿਆਲ ਕਹਿੰਦਾ 250 ਕਰੋੜ ਦੇ ਲਾਗੇ ਛਾਕੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ ਤੇ ਸਰਕਾਰ ਦੀ ਨੰਦ ਨਰਾ ਕੀ ਦੇਖੋ ਤੁਸੀਂ ਵੀ ਆਉਣ ਦੀ بجائے ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣਿਆ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ ਇਹ ਸਾਨੂੰ ਅਸੀਂ ਉਹ ਹੜਪੀੜਤਾਂ ਨੂੰ ਰੀਲੀਜ਼ ਦੇਣੀ ਆ ਕੋਈ ਬੇ ਤੁਸੀਂ ਉਹ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਸਰਕਾਰਾਂ ਵਾਸਤੇ ਜਿਹੜੇ ਆ ਕੁਦਰਤੀ ਆਫਤਾਂ ਵਾਸਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ ਉਹ ਫੰਡ ਕਿੱਥੇ ਉਹਨਾਂ ਨੂੰ ਵਰਤਣ ਤੁਸੀਂ ਹਰ ਖੇਤਰਾਂ ਚ ਵੀ ਗਏ ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿੱਦਾਂ ਦੇ ਨਜ਼ਰ ਆਏ ਮੈਨੂੰ ਨਹੀਂ ਦਿਖਿਆ ਕਿਤੇ ਜਿਹੜਾ ਇਹ 250 ਕਰੋੜ ਰੁਪਇਆ ਵਾ ਕੀ ਲੱਗਦਾ ਕਿ ਇਹ ਧਰਨਾ ਲੱਗਨ ਨਾਲ ਹੁਣ ਪੈ ਜੇ। ਦੇਖੋ ਸਾਡੀ ਆਪਣੇ ਕੋਸ਼ਿਸ਼ ਹੁੰਦੀ ਹੈ ਜੇ ਧਰਨਾ ਲਾ ਕੇ ਅਸੀਂ 13 ਮਹੀਨੇ ਮੋਦੀ ਕੋ ਕਾਨੂੰਨ ਵਾਪਸ ਕਰਾ ਸਕਦੇ ਹਾਂ। ਕੀ ਗੱਲ ਹੈ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ। ਇਹ ਧਰਨਾ ਲੱਗ ਉਹਨਾਂ ਚਿਰ ਚੱਲੂਗਾ ਕਿਉਂਕਿ ਸਾਡੇ ਭਾਈਚਾਰੇ ਸਾਡੇ ਮਕਰ ਬਹੁਤ ਪੀਠਾ। ਮੈਂ 32 ਕਿਸਾਨ ਜਥੇ ਬੰਦੀਆਂ ਨੇ ਵਿੱਚਾਂ ਸੰਯੁਕਤ ਮੋਰਚੇ ਦਾ ਮੈਂਬਰ। ਮੈਂ ਬੱਤੀਆਂ ਨੂੰ ਮੈਂ ਬੱਤੀਆਂ ਬੱਤੀਆਂ ਨੂੰ ਬੰਦਾਰੂਗਾ ਹੁਣ। ਹੁਣ ਮੈਂ ਅੱਜ ਤੋਂ ਬਾਅਦ ਬੱਤੀਆਂ ਨੂੰ ਵੰਗਾਰੂਗਾ। ਹਲਦੀ ਜਿਹੜੀ ਉਹਨਾਂ ਨੂੰ ਦਊਗਾ ਵੀ ਤੁਸੀਂ ਬੱਤੀ ਜਾਣੀ ਅਸੀਂ ਦਿੱਲੀ ਜਾਂਦੇ ਰਹੇ ਹੁਣ ਤਗੜੇ ਹੋ ਕੇ ਭਾਂ ਲੁਧਿਆਣੇ ਟੱਕ ਦੋ ਨਹੀਂ ਦੂਰ ਆ ਸਕਦੇ ਉਧਰ ਪੋ ਰੋਕ ਦੋ ਪਰ ਇਹ ਪੈਸੇ ਹੀ ਸਰਕਾਰ ਕੋਲ ਲੈ ਕੇ ਰਵਾਂਗਾ ਬਕਾਇਦਾ ਇਹ ਜਿਹੜੀ ਸਰਕਾਰ ਵੱਲ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨੂੰ ਸਰਕਾਰ ਦੇ ਨੇ ਇਹਦਾ ਜਿਹੜਾ ਟੋਟਲ ਪੇਮੈਂਟ 779.86 ਕਰੋੜ ਸੀ ਉਹਦੇ ਵਿੱਚੋਂ 679.33 ਕਰੋੜ ਜਿਹੜੀ ਬਾਜੀ ਗਈ ਆ ਆ 100 ਕਰੋੜ ਰਹਿ ਗਈ ਜਿਹੜੀ ਕਿ ਹੁਣ ਇਸ ਵੇਲੇ ਜਿਹੜੀ ਥੋੜੀ ਥੋੜੀ ਕਰਕੇ ਇਸ ਦੇ ਪਈ ਵੀ ਹੈਗੀ ਪਿਛੇ ਇੱਕ ਮਹੀਨੇ ਵਿੱਚ ਪਰ ਇਹੀ ਹੈ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ ਚ ਫੈ ਵੀ ਜਾਵੇ ਪਰ ਨਾ ਫਿਰ ਕਿੰਦੋਂ ਤੱਕ ਚੱਲਣਾ ਹੀ ਨਹੀਂ ਜਦੋਂ ਤੱਕ ਇਹ ਹੋ ਚੁੱਕਾ ਹੈ ਇਹ ਤਾਂ ਉਹ ਨਹੀਂ ਬੁਲੀ ਜਦੋਂ ਗੱਲ ਕੋ ਚੱਲੀ ਸੀ ਤੁਮੇ ਜੇ ਕਾਦੇ ਪੈਸੇ ਕਦੇ ਇਹ ਗੱਲੇ ਨਹੀਂ ਬੇ ਲੋਕਾਂ ਨੂੰ ਕਿੱਧਰ ਨੂੰ ਡਿਵਰਟ ਕੀਤਾ ਗਿਆ ਕਿਉਂ ਇਹ ਤਸਿਲਾ ਦੇ ਪਾਸਿਓਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸਿਓਂ ਨਿਕਲ ਕੇ ਕਾਨੂੰਨ ਅਦਾਲਤ ਨੂੰ ਜਾ ਕੇ ਅਸੀਂ ਜਿੰਨੇ ਦਿਨ ਤੱਕ ਅਸੀਂ ਰੋਡ ਮੰਤਰੀ ਆ ਗਏ ਨਾ ਬਾਕੀ ਹੋਰ ਉਸੇ ਦਾ ਪ੍ਰਸ਼ਾਸਨ ਆਗਾ ਉਹ ਗੱਲ ਬੱਚਾਂ ਗੱਲ ਬੱਚਾ ਵਈ ਹੈ ਅੱਜ ਦਾ ਟਾਈਮਿੰਗ ਅਸੀਂ ਪਿਛਲੇ ਪਾਸੇ ਸਤਕੋਏ ਮੋੜ ਤੋਂ ਅੰਦਰ ਕਰਦੇ ਪਏ ਹਾਂ ਸਤਕੋਏ ਮੋੜ ਤੋਂ ਅੰਦਰ ਸ਼ਹਿਰ ਵਾਲੇ ਪਾਸੇ ਜਾ ਕੇ ਖੜਦ ਜਾ ਸਕਦੇ ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਹਨ ਅਮਰਜੈਂਸੀ ਵਾਹਨ ਉਹ ਤੁਹਾਨੂੰ ਵੀ ਉਹ ਉਥੋਂ ਜੋ ਕੱਢ ਕੇ ਸ਼ਹਿਰ ਦੇ ਵਿੱਚੋਂ ਕੱਢ ਕੇ ਕਾਨੂੰਆ ਰੋਡ ਖਾਨੀ ਸੀ ਖੜ ਰਹੇ ਮੈਂ ਜੀ ਸੁਖਵਿੰਦਰ ਸਿੰਘ ਪੰਡਤ ਕੱਤਵਾਲ ਤੋਂ ਮਾਝਾ ਖਾਣ ਦਾ ਅੱਜ ਦੇ ਪੰਜਾਬ ਵੀ ਪ੍ਰਧਾਨ ਆ ਅੱਜ ਦਾ ਕਾਰਨ ਅੱਜ ਦਾ ਕਾਰਨ ਇਹ ਆ ਜੀ ਵੀ ਅੱਜ ਚੌਥਾ ਦਿਨ ਆ ਸਾਨੂੰ ਧਰਨਾ ਲਾਏ ਨੂੰ ਇੱਥੇ ਪਹਿਲਾਂ ਅਸੀਂ ਉੱਥੇ ਗੁਰਦਾਸਪੁਰ ਵੀ ਲਾਇਆ ਸੀ ਟੈਂਕ ਚੌਕ ਚ ਏਡੀ ਸਾਹਿਬ ਨੇ ਇਹ ਸਾਹਿਬ ਨੇ ਵਾਅਦਾ ਕੀਤਾ ਸੀ ਸਾਡਾ ਵੀ ਅਸੀਂ 15 ਅਗਸਤ ਤੱਕ ਮਤਲਬ ਪਾ ਦੇਵਾਂਗੇ 15 ਅਗਸਤ ਤੱਕ ਸਾਰੀ ਪੇਮੈਂਟ ਪੈ ਜਾਏਗੀ 19 ਨੂੰ ਖੁੱਡੀਆਂ ਨਾਲ ਮੀਟਿੰਗ ਵੀ ਰੱਖੀ ਸੀ ਉਹਨਾਂ ਨੇ ਵੀ ਤੁਹਾਨੂੰ ਸਾਨੂੰ ਨਿਆ ਕੋਈ ਨਹੀਂ ਦਿੱਤਾ ਅਹੀਂ ਐਂਡ ਵੇਖ ਕੇ ਅੱਜ ਅਸੀਂ ਤੁਹਾਨੂੰ ਕੋਈ ਚਾਹ ਨਹੀਂਗਾ ਵੀ ਅਸੀਂ ਹਾਈਵੇ ਇੱਥੇ ਆ ਜਾਮ ਕਰੀਏ ਅਸੀਂ ਉੱਥੇ ਵੀ ਉਦੋਂ ਸ਼ਾਂਤਮੀ ਧਰਨਾ ਲਾਇਆ ਸੀ ਗੁਰਦਾਸਪੁਰ ਵੀ ਅੱਜ ਐਂਡ ਆ ਸਾਡਾ ਅਸੀਂ ਹੁਣ ਆਣ ਕੇ ਹਾਈਵੇ ਤੇ ਬਹਿ ਗਏ ਆ ਅਸੀਂ ਹੁਣ ਪੈਸੇ ਲੈ ਕੇ ਉੱਠਣਾ ਹੈ ਪੈਸੇ ਸਾਡੇ ਗੰਨੇ ਦੇ ਜਿਹੜੇ 61 ਰੁਪਏ ਰਹਿੰਦੇ ਨੇ ਉਹ ਸਰਕਾਰੀਆਂ ਮੇਲਾ ਦੇ ਜਿਹੜੇ ਪੈਸੇ ਨੇ ਉਹ ਵੀ ਰਹਿੰਦੇ ਨੇ ਸਾਰੇ ਹੀ ਪੈਸੇ ਸਾਨੂੰ ਜਿਹੜੇ ਨੇ ਇਹ ਮਿਲਣੇ ਚਾਹੀਦੇ ਨੇ ਅਜੇ ਤੇ ਸਰਕਾਰ ਕਹਿ ਰਹੀ ਆ ਅਸੀਂ ਇਧਰ ਖਰਾਬਾ ਲੋਕ ਜਿਹੜੇ ਨੇ ਬਾਰਡਰ ਤੇ ਤੇ ਆਹ ਬਿਆਸਤੀ ਜਾਦਾ ਗੰਨਾ ਦੀ ਬੈਲਟ ਆ ਗੰਨੇ ਦੀ ਬੈਲਟ ਖਾਣ ਕਾਰਨ ਉਹਨਾਂ ਨੂੰ ਖਰਾਬਾ ਮਿਲਣਾ ਤੇ ਕਿਤੇ ਰਿਆ ਸਾਨੂੰ ਉਹ ਗੰਨੇ ਦੇ ਪੈਸੇ ਨਹੀਂ ਮਿਲ ਰਹੇ ਸਾਨੂੰ ਗੰਨੇ ਦੇ ਪੈਸੇ ਤਾਂ ਮਿਲਣ ਜਿਹੜੇ ਅਸੀਂ ਲੋਕਾਂ ਜਿਹੜੇ ਬੱਚੇ ਸਾਡੇ ਪੜ ਰਹੇ ਨੇ ਘਰ ਦੇ ਖਰਚੇ ਨੇ ਕਿੰਨੇ ਪੈਸੇ ਹੋਣਗੇ ਟੋਟਲ ਕਾਫੀ ਪੈਸੇ ਨੇ 912 212 ਕਰੋੜ ਰੁਪਇਆ ਜਿਹੜਾ ਰਹਿੰਦਾ ਸਾਡਾ ਬਕਾਇਆ ਤੇ ਬਾਕੀ ਜਿਹੜਾ ਸਾਡਾ ਸਰਕਾਰੀ ਮਿਲਾਂ ਦਾ ਵੱਖਰਾ ਇਹ ਜਾਰੀ ਹੋਣਾ ਚਾਹੀਦਾ ਰਹੇਗਾ ਜੀ ਜਿੰਨਾ ਚਿਰ ਸਾਡੇ ਪੈਸੇ ਸਾਡੇ ਖਾਤਿਆਂ 'ਚ ਪੈਣੇ ਨਹੀਂ ਸ਼ੁਰੂ ਹੁੰਦੇ ਉਹਨਾਂ ਚ ਰਹੀ ਇੱਥੋਂ ਧਰਨਾ ਨਹੀਂ ਛੁਕਣਾ ਉਹਨਾਂ ਚ ਰਿਆਰੀ ਰਹੇਗਾ ਸਾਡੇ ਇੱਥੇ ਪੰਜ 10 ਸਾਲ ਲਾਲਣ ਪੰਜ ਮਹੀਨਾ ਲਾਲਣ ਕੁਛ ਲਾਲਣ ਪਾਏ ਸਾਨੂੰ ਘੰਟੇ ਚ ਠਾਲ ਦੇਣਾ ਵੀ ਕਹਿਣ ਪਿਆ ਹੱਦੇ ਪੈਸੇ ਅਸੀਂ ਪਾ ਦਨੇ ਆ ਅਸੀਂ ਉਦੋਂ ਉੱਠਾਂਗੇ ਅਸੀਂ ਉਹਨਾਂ ਚ ਨਹੀਂ ਉੱਠਣਾ ਜਿੰਨਾ ਚਿਰ ਸਾਡੇ ਪੈਸੇ ਜੜੇ